ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗਣ ਪੁਰਖ ਬਖਸ਼ੰਦ।
ਸਭ ਜਦੋਂ ਰੱਬ ਕੋਈ ਚੀਜ਼ ਨਹੀਂ ਵੀ ਦਿੰਦਾ ਨਾ, ਤਾਂ ਹੋ ਸਕਦਾ ਕਿ ਉਹ ਦੋ ਚਾਰ ਚੀਜ਼ਾਂ ਉਹਨੂੰ ਵਧੇਰੇ ਵੀ ਦਿੰਦਾ ਹੋਵੇ। ਜਿਵੇਂ ਅੱਖਾਂ ਰਾਹੀਂ ਸਾਡੀ ਬਹੁਤ ਸਾਰੀ ਐਨਰਜੀ ਵੇਸਟ ਹੁੰਦੀ ਹੈ, ਜਦੋਂ ਸਾਨੂੰ ਅੱਖਾਂ ਤੋਂ ਨਹੀਂ ਦਿਖਦਾ ਹੁੰਦਾ ਤਾਂ ਉਹ ਐਨਰਜੀ ਸੇਵ ਹੋ ਕੇ ਹੋਰਨਾਂ ਸਰੋਤਾਂ ਰਾਹੀਂ ਬਹੁਤ ਜ਼ਿਆਦਾ ਮਹਾਰਾਜ ਉਹਨੂੰ ਭਾਗ ਲਾ ਦਿੰਦੇ ਆ। ਇਸ ਤਰ੍ਹਾਂ ਹੀ ਇਸ ਬੱਚੇ ਨੂੰ ਕੰਨਾਂ ਰਾਹੀਂ ਜੋ ਵੀ ਆਪਾਂ ਨੂੰ ਸਮਝਾਉਣਾ ਚਾਹੀਏ, ਬਹੁਤ ਛੇਤੀ ਦੂਜਿਆਂ ਨਾਲੋਂ ਜ਼ਿਆਦਾ ਕੈਚਿੰਗ ਪਾਵਰ ਇਹਦੇ ਅੰਦਰ ਹੈਗੀ ਹੈ। ਬਿਲਕੁਲ ਤੁਹਾਡੀ ਗੱਲ ਸੱਚ ਹੈ। ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਇਸ ਬੱਚੇ ਉੱਤੇ ਇੰਨੀ ਕਿਰਪਾ ਹੋ ਗਈ ਹੈ ਕਿ ਤੁਸੀਂ ਇਹਨੂੰ ਕੋਈ ਵੀ ਸ਼ਬਦ ਕੰਨਾਂ 'ਚ ਸੁਣਾ ਦਿਓ, ਕਿਸੇ ਵੀ ਰਾਗੀ ਸਿੰਘ ਦਾ ਸੁਣਾ ਦਿਓ, ਉਸੇ ਵੇਲੇ ਉਹਨੇ ਉਹ ਤੁਹਾਨੂੰ ਸ਼ਬਦ ਕੱਢ ਦੇਣਾ। ਮਤਲਬ ਕਹਿਣ ਤੋਂ ਭਾਵ ਕਿ ਇਹਨੂੰ ਸੁਰ ਗਿਆਨ ਹੋ ਗਿਆ। ਸੁਰ ਗਿਆਨ ਦਾ ਮਤਲਬ ਕੱਲਾ ਸ਼ਬਦ ਨਹੀਂ ਹੁੰਦਾ, ਸੁਰ ਗਿਆਨ ਮਤਲਬ ਕੁਝ ਵੀ ਸੁਣ ਲਵੇ ਨਾ ਹਾਰਮੋਨੀਅਮ ਦੇ ਉੱਤੇ, ਕੰਨਾਂ ਰਾਹੀਂ ਕੀਰਤਨ ਸੁਣ ਲਏ ਜਾਂ ਗਾਣਾ ਸੁਣ ਲਏ, ਤੇ ਸਮਝ ਲਓ ਵੀ ਇਹਨੇ ਉਹਨੂੰ ਗਾ ਲੈਣਾ।
ਮੀਟ ਦਇਆਲ ਪੁਰਖ ਬਖਸ਼ੰਦ, ਜੋ ਮੰਗੈ ਠਾਕੁਰ ਆਪਣੇ ਤੇ, ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ, ਸੋਈ ਸੋਈ ਦੇਵੇ, ਸੋਈ ਸੋਈ ਦੇਵੇ।
ਸੱਚ ਪੁੱਛੋ, ਅੱਖਾਂ ਵਾਲੇ ਨਾਲੋਂ ਇਹਨਾਂ ਨੂੰ ਸਿਖਾਉਣਾ ਸੌਖਾ ਹੁੰਦਾ, ਕਿਉਂਕਿ ਇਹ ਇਕਾਗਰ ਹੁੰਦੇ ਆ। ਜੋ ਇਹਨਾਂ ਨੂੰ ਤੁਸੀਂ ਦੱਸ ਜਾਣਾ, ਇਹਨਾਂ ਨੇ ਉਹਨੂੰ ਰੱਟਾ ਲਾਉਂਦੇ ਰਹਿਣਾ।
हम्म, मेरी आंखें बचपन से चले गई।
बचपन से चली गई थी?
हाँ जी।
पहले दिखता थोड़ा?
पहले दिखता था थोड़ा।
अच्छा, पहले थोड़ा थोड़ा दिखता था आपको?
हाँ जी, और बचपन से चले गई।
वगैरह हुआ था?
हम्म, बुखार हो गया था।
उसके बाद बिल्कुल बिल्कुल नहीं दिखा?
हम्म, इसके बाद बिल्कुल नहीं दिखा जी।
ਮਹਾਰਾਜ ਇਹਨੂੰ ਕੀਰਤਨ ਦੀ ਦਾਤ ਦੇਣਾ ਚਾਹੁੰਦੇ ਹੋਣ, ਕੋਈ ਬਹਾਨਾ ਬਣਾਉਣਾ ਚਾਹੁੰਦੇ ਹੋਣ, ਜਾਂ ਇਹਦਾ ਕੋਈ ਐਸਾ ਕਰਮ ਹੋਵੇ ਜਿਹਦੇ ਕਰਕੇ ਇਹਨੂੰ ਅੱਖਾਂ ਨਾ ਮਿਲੀਆਂ ਹੋਣ, ਪਰ ਜੇ ਇਹਨੂੰ ਦੁਨੀਆ ਭਰ ਦੇ ਸੁੱਖ ਵੇਖਣੇ ਹੋਣ ਤੇ ਇੱਥੇ ਇਹਨੂੰ ਮਹਾਰਾਜ ਨੇ ਦਿੱਤੇ ਆ।
ਮੈਂ ਕਹਿੰਦਾ ਇਹ ਮਹਾਰਾਜ ਦਾ ਬਖਸ਼ਿਆ ਹੋਇਆ ਬੱਚਾ ਵਾ ਜਿਹੜਾ ਮਹਾਰਾਜ ਦਾ ਕੀਰਤਨ ਕਰਦਾ। ਐਸ ਵਿਦਿਆਲੇ ਵਿੱਚ ਸਵੇਰੇ ਵੀ ਇਹ ਜ਼ਬਾਨੀ ਨਿਤਨੇਮ ਕਰਦਾ, ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਦਾ, ਆਰਤੀ ਦੀ ਹਾਜ਼ਰੀ ਭਰਦਾ, ਸਾਰਾ ਦਿਨ ਇਦਾਂ ਮਾਲਾ ਫੜ ਕੇ ਭਾਈ ਸਾਹਿਬ ਵਾਹਿਗੁਰੂ ਸਿਮਰਨ ਕਰਦਾ। ਤਾਂ ਇਹਨਾਂ ਬੱਚਿਆਂ ਨੂੰ ਮਤਲਬ ਬਾਣੀ ਦੀ ਸੋਝੀ ਜਿਹੜੀ ਆ ਅੱਖਾਂ ਵਾਲਿਆਂ ਨਾਲੋਂ ਜ਼ਿਆਦਾ ਹੁੰਦੀ ਆ। ਤੁਸੀਂ ਵੇਖੋ ਭਾਈ ਲਖਵਿੰਦਰ ਸਿੰਘ ਜੀ ਦਰਬਾਰ ਸਾਹਿਬ 'ਚ ਕੀਰਤਨ ਕਰਦੇ, ਕਿੰਨੀ ਦੁਨੀਆ ਉਹਨਾਂ ਦਾ ਕੀਰਤਨ ਸੁਣਦੀ। ਉਹਨਾਂ ਤੋਂ ਪਹਿਲਾਂ ਅਤੀ ਸਤਿਕਾਰਯੋਗ ਭਾਈ ਗੁਰਮੇਜ ਸਿੰਘ ਜੀ, ਜਿਨ੍ਹਾਂ ਨੂੰ ਅਕਾਲ ਤਖਤ ਅਕਾਲ ਤਖਤ ਸਾਹਿਬ ਨੇ ਬੜਾ ਵੱਡਾ ਸਨਮਾਨ ਦੇ ਕੇ ਨਵਾਜਿਆ। ਅੱਖਾਂ ਭਾਵੇਂ ਨਹੀਂ ਹੈਗੀਆਂ, ਪਰ ਜਿਹੜਾ ਉਹਨਾਂ ਨੇ ਕੰਮ ਕਰਤਾ ਉਹ ਤੇ ਅੱਖਾਂ ਵਾਲੇ ਵੀ ਨਹੀਂ ਕਰ ਸਕੇ। ਆਪ ਜੀ ਨੂੰ ਸ਼ਾਇਦ ਪਤਾ ਹੋਵੇ ਕਿ ਨਾ, ਉਹਨਾਂ ਨੇ ਬਰੇਲ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਛਾਪਿਆ। ਉਹ ਰਹਿੰਦੀ ਦੁਨੀਆ ਤੱਕ ਲੋਕ ਬਰੇਲ ਭਾਸ਼ਾ ਤੋਂ ਮਹਾਰਾਜ ਸਾਹਿਬ ਦਾ ਪਾਠ ਕਰਨਗੇ, ਇਹਨਾਂ ਦੇ ਵਰਗੇ ਲੋਕ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਗੁਰਸਿੱਖ ਵੀਰ ਕੋਲ ਲੈ ਕੇ ਆਏ ਹਾਂ, ਦੱਸ ਦਈਏ ਕਿ ਪਰਮਾਤਮਾ ਵੱਲੋਂ ਜ਼ਰੂਰ ਉਸ ਨੂੰ ਇੱਕ ਵੱਡੀ ਮਾਰ ਵੱਜੀ ਹੈ। ਦੱਸ ਦਈਏ ਕਿ ਅੱਖਾਂ ਤੋਂ ਨਹੀਂ ਦਿਖਦਾ, ਲੇਕਿਨ ਗੁਰੂ ਦੇ ਨਾਲ ਜਿੱਦਾਂ ਉਸ ਦੀ ਲਗਨ ਲੱਗੀ ਆ, ਜਿਸ ਤਰ੍ਹਾਂ ਦੇ ਨਾਲ ਗੁਰੂ ਦੇ ਨਾਲ ਜੁੜਿਆ, ਤਾਂ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਆ। ਅਸੀਂ ਗੱਲ ਕਰ ਰਹੇ ਹਾਂ ਗੁਰਦੀਪ ਸਿੰਘ ਹੋਣਾ ਦੀ। ਤੁਸੀਂ ਵੇਖ ਸਕਦੇ ਹੋ ਮੇਰੇ ਨਾਲ ਗੁਰਦੀਪ ਸਿੰਘ ਮੌਜੂਦ ਨੇ। ਹਾਲਾਂਕਿ ਦੱਸ ਦਈਏ ਕਿ ਅੱਖਾਂ ਤੋਂ ਨਹੀਂ ਦਿਖਦਾ, ਲੇਕਿਨ ਗੁਰਬਾਣੀ ਦੇ ਨਾਲ ਇਸ ਕਦਰ ਜੁੜਿਆ ਕਿ ਉਹ ਚੰਗੇ ਚੰਗੇ ਨੂੰ ਜਿਹੜਾ ਪਿੱਛੇ ਪਛਾੜ ਜਾਂਦਾ। ਤਾਂ ਇਹ ਸਾਰੀ ਲਗਨ ਜਿਹੜੀ ਹੈ ਇਸ ਨੂੰ ਜੋ ਭਾਈ ਗੁਰਦੇਵ ਸਿੰਘ ਜੀ ਹਜੂਰੀ ਰਾਗੀ ਨੇ, ਉਹਨਾਂ ਦੀ ਜੋ ਕਹਿ ਸਕਦੇ ਅਕੈਡਮੀ ਵਿਖੇ ਜਦੋਂ ਪਹੁੰਚਦਾ, ਉਸ ਤੋਂ ਬਾਅਦ ਜਿਹੜਾ ਉਸ ਨੂੰ ਇਹ ਲਗਨ ਲੱਗਦੀ ਹੈ। ਤੇ ਸਾਡੇ ਨਾਲ ਸਭ ਤੋਂ ਪਹਿਲਾਂ ਅਸੀਂ ਭਾਈ ਸਾਹਿਬ ਨਾਲ ਗੱਲ ਕਰਾਂਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ।
ਭਾਈ ਸਾਹਿਬ ਜੀ, ਅਸੀਂ ਇਸ ਬੱਚੇ ਨੂੰ ਦੇਖਿਆ ਕਿ ਅੱਖਾਂ ਤੋਂ ਤਾਂ ਨਹੀਂ ਦਿਖਦਾ, ਲੇਕਿਨ ਗੁਰੂ ਸਾਹਿਬ ਦੇ ਨਾਲ ਉਸੇ ਤਰ੍ਹਾਂ ਦੇ ਨਾਲ ਲਗਨ ਲੱਗੀ ਹੈ ਜਿੱਦਾਂ ਇੱਕ ਆਮ ਬੱਚਿਆਂ ਵਾਂਗ ਬੱਚਾ ਜਿੱਦਾਂ ਜੁੜਦਾ।
ਬਿਲਕੁਲ ਭਾਈ ਸਾਹਿਬ, ਜਦੋਂ ਰੱਬ ਕੋਈ ਚੀਜ਼ ਨਹੀਂ ਵੀ ਦਿੰਦਾ ਨਾ, ਤਾਂ ਹੋ ਸਕਦਾ ਕਿ ਉਹ ਦੋ ਚਾਰ ਚੀਜ਼ਾਂ ਉਹਨੂੰ ਵਧੇਰੇ ਵੀ ਦਿੰਦਾ ਹੋਵੇ। ਜਿਵੇਂ ਅੱਖਾਂ ਰਾਹੀਂ ਸਾਡੀ ਬਹੁਤ ਸਾਰੀ ਐਨਰਜੀ ਵੇਸਟ ਹੁੰਦੀ ਹੈ, ਜਦੋਂ ਸਾਨੂੰ ਅੱਖਾਂ ਤੋਂ ਨਹੀਂ ਦਿਖਦਾ ਹੁੰਦਾ ਤਾਂ ਉਹ ਐਨਰਜੀ ਸੇਵ ਹੋ ਕੇ ਹੋਰਨਾਂ ਸਰੋਤਾਂ ਰਾਹੀਂ ਬਹੁਤ ਜ਼ਿਆਦਾ ਮਹਾਰਾਜ ਉਹਨੂੰ ਭਾਗ ਲਾ ਦਿੰਦੇ ਆ। ਇਸ ਤਰ੍ਹਾਂ ਹੀ ਇਸ ਬੱਚੇ ਨੂੰ ਕੰਨਾਂ ਰਾਹੀਂ ਜੋ ਵੀ ਆਪਾਂ ਨੂੰ ਸਮਝਾਉਣਾ ਚਾਹੀਏ, ਬਹੁਤ ਛੇਤੀ ਦੂਜਿਆਂ ਨਾਲੋਂ ਜ਼ਿਆਦਾ ਕੈਚਿੰਗ ਪਾਵਰ ਇਹਦੇ ਅੰਦਰ ਹੈਗੀ ਹੈ। ਬਿਲਕੁਲ ਤੁਹਾਡੀ ਗੱਲ ਸੱਚ ਹੈ ਕਿ ਜੇ ਅੱਖਾਂ ਨਾ ਹੋਣ ਤੇ ਤਾਂ ਵੀ ਉਹ ਬੱਚਾ ਕੀਰਤਨ ਦੇਖੋ ਸਿੱਖ ਰਿਹਾ।
ਭਾਈ ਸਾਹਿਬ ਜੀ, ਇਹ ਗੁਰਦੀਪ ਸਿੰਘ ਕਦੋਂ ਤੁਹਾਡੇ ਕੋਲ ਪਹੁੰਚੇ, ਤਾਂ ਕਿੰਨੇ ਸਮਾਂ ਪਹਿਲਾਂ ਦੀ ਗੱਲ ਹੈ, ਤਾਂ ਕਿਸ ਤਰ੍ਹਾਂ ਦੇ ਨਾਲ ਫਿਰ ਜਦੋਂ, ਕਿਉਂਕਿ ਆਮ ਬੱਚਿਆਂ ਨੂੰ ਜਦੋਂ ਤੁਸੀਂ ਕੀਰਤਨ ਸਿਖਾਉਂਦੇ ਹੋ ਤਾਂ ਉਹਨਾਂ ਨਾਲੋਂ ਇਹਨਾਂ ਇਸ ਦੇ ਵਿੱਚ ਗੁਰਦੀਪ ਸਿੰਘ ਹੋਣਾ ਦੇ ਵਿੱਚ ਕਿੰਨਾ ਕੁ ਫਰਕ ਹੈ?
ਇਹ ਤਿੰਨ ਤੋਂ ਚਾਰ ਸਾਲ ਪਹਿਲਾਂ ਇਹ ਸਾਡੇ ਕੋਲ ਆਇਆ ਸੀਗਾ ਜੀ, ਤੇ ਛੋਟਾ ਜਿਹਾ ਸੀਗਾ ਬਿਲਕੁਲ, ਦਾੜਾ ਵੀ ਥੋੜਾ ਥੋੜਾ ਸੀ। ਅਜੇ ਵੀ ਮੇਰੇ ਕੋਲੇ ਸ਼ਾਇਦ ਉਹਦੀ ਪਹਿਲੀ ਵੀਡੀਓ ਪਈ ਵੀ ਹੋਵੇ ਫੇਸਬੁੱਕ ਤੇ। ਉਦੋਂ ਆਇਆ ਸੀ, ਉਦੋਂ ਇਹਨੂੰ ਪਹਿਲੇ ਦਿਨ ਅਸੀਂ ਸਰਗਮ ਸਿਖਾ ਰਹੇ ਹਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਦੋਂ ਬਿਲਕੁਲ ਇੱਕ ਕੋਰਾ ਕਾਗਜ਼ ਸੀਗਾ। ਅੱਜ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਇਸ ਬੱਚੇ ਉੱਤੇ ਇੰਨੀ ਕਿਰਪਾ ਹੋ ਗਈ ਹੈ ਕਿ ਤੁਸੀਂ ਇਹਨੂੰ ਕੋਈ ਵੀ ਸ਼ਬਦ ਕੰਨਾਂ 'ਚ ਸੁਣਾ ਦਿਓ, ਕਿਸੇ ਵੀ ਰਾਗੀ ਸਿੰਘ ਦਾ ਸੁਣਾ ਦਿਓ, ਉਸੇ ਵੇਲੇ ਉਹਨੇ ਉਹ ਤੁਹਾਨੂੰ ਸ਼ਬਦ ਕੱਢ ਦੇਣਾ। ਮਤਲਬ ਕਹਿਣ ਤੋਂ ਭਾਵ ਕਿ ਇਹਨੂੰ ਸੁਰ ਗਿਆਨ ਹੋ ਗਿਆ। ਸੁਰ ਗਿਆਨ ਦਾ ਮਤਲਬ ਕੱਲਾ ਸ਼ਬਦ ਨਹੀਂ ਹੁੰਦਾ, ਸੁਰ ਗਿਆਨ ਮਤਲਬ ਕੁਝ ਵੀ ਸੁਣ ਲਵੇ ਨਾ ਹਾਰਮੋਨੀਅਮ ਦੇ ਉੱਤੇ, ਕੰਨਾਂ ਰਾਹੀਂ ਕੀਰਤਨ ਸੁਣ ਲਏ ਜਾਂ ਗਾਣਾ ਸੁਣ ਲਏ, ਤੇ ਸਮਝ ਲਓ ਵੀ ਇਹਨੇ ਉਹਨੂੰ ਗਾ ਲੈਣਾ। ਕੋਈ ਵੀ ਗਾਣਾ ਹੋਵੇ, ਕੋਈ ਵੀ ਚੀਜ਼ ਹੋਵੇ, ਹੁਣ ਇਹ ਸਭ ਕੁਝ ਕਰ ਸਕਦਾ। ਮਤਲਬ ਇਸ ਵੇਲੇ ਇਹ ਸੰਪੂਰਨ ਆ, ਜਿੱਦਾਂ ਕਹਿ ਲਈਏ ਅੱਖਾਂ ਨਾ ਹੋਣ ਦੇ ਬਾਵਜੂਦ ਵੀ ਜੋ ਇੱਕ ਚੰਗੇ ਸਿੱਖਣ ਵਾਲੇ ਵਿਦਿਆਰਥੀ 'ਚ ਗੁਣ ਹੁੰਦੇ ਆ ਨਾ, ਉਹ ਸਮਝ ਲਓ ਸਾਰੇ ਇਹਦੇ 'ਚ ਮੌਜੂਦ ਹੈ।
ਭਾਈ ਸਾਹਿਬ ਜੀ, ਕਿੰਨਾ ਕੁ ਔਖਾ ਹੋ ਜਾਂਦਾ ਜਦੋਂ ਇੱਕ ਬੱਚੇ ਨੂੰ, ਆਮ ਬੱਚੇ ਨੂੰ ਕੀਰਤਨ ਸਿਖਾਉਣਾ, ਤਾਂ ਇੱਕ ਤਰਫਾ ਜਿਸ ਦੀਆਂ ਅੱਖਾਂ ਨਾ ਹੋਣ ਤਾਂ ਉਸ ਨੂੰ ਕੀਰਤਨ ਸਿਖਾਉਣਾ?
ਜੇ ਤੁਸੀਂ ਸੱਚ ਪੁੱਛੋ, ਅੱਖਾਂ ਵਾਲੇ ਨਾਲੋਂ ਇਹਨਾਂ ਨੂੰ ਸਿਖਾਉਣਾ ਸੌਖਾ ਹੁੰਦਾ, ਕਿਉਂਕਿ ਇਹ ਇਕਾਗਰ ਹੁੰਦੇ ਆ। ਜੋ ਇਹਨਾਂ ਨੂੰ ਤੁਸੀਂ ਦੱਸ ਜਾਣਾ, ਇਹਨਾਂ ਨੇ ਉਹਨੂੰ ਰੱਟਾ ਲਾਉਂਦੇ ਰਹਿਣਾ। ਦੂਜੇ ਬੱਚੇ ਨੇ ਕਿਸੇ ਨੇ ਫੋਨ ਵੇਖਣ ਲੱਗ ਪੈਣਾ, ਕਿਸੇ ਨੇ ਹੋਰ ਕੁਛ ਇੱਧਰ ਉੱਧਰ ਕੋਈ ਹਵਾਈ ਜਹਾਜ਼ ਉੱਡਦਾ ਵੇਖਣ ਲੱਗ ਪੈਣਾ, ਜਾਂ ਕਿਧਰੇ ਜਾਣ ਆਉਣ ਦਾ ਉਹਨਾਂ ਦੇ ਮਨ 'ਚ ਚਾਅ ਹੋਣਾ, ਇਹਨਾਂ ਤੇ ਬੈਠੇ ਹੀ ਰਹਿਣਾ। ਸੋ ਇਹਨਾਂ ਨੂੰ ਜਿਹੜਾ ਵੀ ਕੰਮ ਆਪਾਂ ਦੇ ਕੇ ਜਾਂਦੇ ਆ, ਇਹ ਜ਼ਿਆਦਾ ਉਹਨੂੰ ਤਨਦੇਹੀ ਨਾਲ ਸਿੱਖ ਦੇ ਸਿੱਖ ਕੇ ਨਿਭਾਉਂਦੇ ਆ।
ਅੱਛਾ ਭਾਈ ਸਾਹਿਬ ਜੀ, ਇੱਕ ਲਾਸਟ ਸਵਾਲ ਮੈਂ ਤੁਹਾਡੇ ਕੋਲ ਪੁੱਛਾਂਗਾ, ਫਿਰ ਗੁਰਦੀਪ ਨਾਲ ਗੱਲ ਕਰਾਂਗੇ ਆਪਾਂ। ਇੱਕ ਇਹ ਵੀ ਮੈਨੂੰ ਸੁਣਨ ਨੂੰ ਮਿਲਿਆ ਕਿ ਗੁਰਦੀਪ ਜੋ ਨੇ ਆਪਣਾ ਸਿਰਫ ਹਿੰਦੀ ਦੇ ਵਿੱਚ ਗੱਲ ਕਰਦੇ ਨੇ, ਪੰਜਾਬੀ ਨਹੀਂ ਆਉਂਦੀ, ਲੇਕਿਨ ਸ਼ਬਦ ਜਿਹੜਾ ਉਹ ਪੰਜਾਬੀ ਦੇ ਵਿੱਚ ਜਿਹੜਾ ਸਰਵਣ ਕਰਦੇ ਨੇ, ਬੋਲਦੇ ਨੇ।
ਕਿਉਂਕਿ ਇਹਦੀ ਮਾਤ ਭਾਸ਼ਾ ਮੈਂ ਕਹਾਂਗਾ ਹਿੰਦੀ ਹੈ, ਕਿਉਂਕਿ ਇਹ ਉਜੈਨ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਦੇ ਜਿਹੜਾ ਉਜੈਨ ਹਿੰਦੂ ਵੀਰਾਂ ਦਾ ਵੱਡਾ ਤੀਰਥ ਹੈ, ਜਿੱਥੇ ਕੁੰਭ ਦਾ ਮੇਲਾ ਵੀ ਲੱਗਦਾ। ਤੋ ਇਸ ਕਰਕੇ ਪੰਜਾਬੀ ਅਜੇ ਇਹਨੂੰ ਆਉਂਦੀ ਨਹੀਂ ਆ ਪੂਰੀ, ਪਰ ਥੋੜੀ ਥੋੜੀ ਬੋਲ ਲੈਂਦਾ ਤੇ ਗੱਲਬਾਤ ਸਾਰੀ ਹਿੰਦੀ 'ਚ ਕਰਦਾ, ਪਰ ਸ਼ਬਦ ਸਾਰੇ ਪੰਜਾਬੀ 'ਚ ਹੀ ਪੜ੍ਹਦਾ।
ਜੀ,
ਸ਼ਬਦ ਪੜ੍ਹਨ 'ਚ ਕੋਈ ਪ੍ਰੋਬਲਮ ਨਹੀਂ ਹੈ।
ਜੀ, ਤਾਂ ਅਸੀਂ ਗੁਰਦੀਪ ਸਿੰਘ ਦੇ ਨਾਲ ਗੱਲ ਕਰਾਂਗੇ।
ਹਾਂਜੀ।
ਤਾਂ ਗੁਰਦੀਪ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿੱਦਾਂ ਦਾ ਲੱਗਦਾ, ਕਿਉਂਕਿ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਹੋ, ਸ਼ਬਦ ਜੋ ਸੁਣਾਉਂਦੇ ਹੋ ਤੁਸੀਂ, ਇੱਕ ਵਾਰੀ ਜ਼ਰੂਰ ਜਿਹੜੇ ਸੰਗਤ ਦੇਖ ਰਹੀ ਹੈ ਇਹਨਾਂ ਨੂੰ ਵੀ ਕੁਝ ਸੁਣਾਉਣਾ ਚਾਹੋ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। हम्म, हम्म,
गुरदीप, कहाँ से आए थे आप, कितना समय हो गया?
मैं दस साल दे- देहरादून में रहा हूँ। मेरे बाल काट दिए थे, केश काट, हम्म, मेरे को ही केयर नहीं करता था वहाँ पे, बाल काट दिए थे।
तो फिर यहाँ पे कैसे पहुंचे आप?
म- मेरे मामा जी आए थे उस्ताद से बात करने।
जी।
हम्म।
फिर आपके मामा जी जहाँ पे छोड़ के गए थे?
हम्म।
तो यहाँ पे रह के कैसा लगता है जब आप अ, गुरु साहब के साथ जुड़ते हो, उनके जो अ, अ, कह सकते हैं शब्द जब बोलते हो तो कितना अच्छा लगता है यहाँ पे जो बच्चे सभी आपके साथ होते हैं?
हम्म, अच्छा लगता है जी।
घर की याद आती है?
हम्म, आती है, हम्म, बात कर लेता हूँ फ़ोन पे।
तो कभी अ, मुश्किल नहीं होती कि जब आप अ, क्योंकि अ, कब से अ, आप देख नहीं सकते, कितना समय हो गया आपको ऐसे?
हम्म, मेरी आंखें बचपन से चले गई।
बचपन से चली गई थी?
हाँ जी।
पहले दिखता थोड़ा?
पहले दिखता था थोड़ा।
अच्छा, पहले थोड़ा थोड़ा दिखता था आपको?
हाँ जी, और बचपन से चले गई।
तो क्या हुआ क्या था, मतलब एकदम से कोई अ, बुखार वगैरह हुआ था?
हम्म, बुखार हो गया था।
उसके बाद बिल्कुल बिल्कुल नहीं दिखा?
हम्म, इसके बाद बिल्कुल नहीं दिखा जी।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਗੁਰਦੀਪ ਸਿੰਘ ਹੋਣਾ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਅ, ਗੁਰੂ ਸਾਹਿਬ ਦੀ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਾਰ ਜ਼ਰੂਰ ਵੱਜੀ ਆ ਕਿ ਜਿੱਥੇ ਅੱਖਾਂ ਨਹੀਂ ਹੈਗੀਆਂ, ਲੇਕਿਨ ਅ, ਜੇ ਆਪਾਂ ਗੱਲ ਕਰੀਏ ਹਿ- ਮਨ ਦੀ ਤਾਂ ਮਨ ਇੰਨਾ ਕੁ ਪੱਕਾ ਆ, ਇੰਨਾ ਕੁ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਕਿ ਅ, ਸ਼ਬਦ ਜੋ ਅੱਜ ਦੇ ਸਮੇਂ ਦੇ ਵਿੱਚ ਕਹਿ ਲਈਏ ਕਿ ਆਮ ਬੱਚਿਆਂ ਵਾਂਗ ਜਿਹੜਾ ਸ਼ਬਦ ਕੀਰਤਨ ਕਰਦੇ ਨੇ। ਤਾਂ ਭਾਈ ਸਾਹਿਬ ਜੀ ਦੇ ਕੋਲ ਫਿਰ ਜਾਵਾਂਗੇ। ਤਾਂ ਭਾਈ ਸਾਹਿਬ ਜੀ, ਬੱਚਾ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਹੁਤ ਹੀ ਜ਼ਿਆਦਾ ਜੋ ਸਿੰਸੀਅਰ ਬੱਚਾ ਵੀ ਕਹਿ ਸਕਦੇ ਹਾਂ ਇੱਕ।
ਮੈਂ ਤੁਹਾਡਾ ਲਫ਼ਜ਼ ਥੋੜਾ ਦਰੁਸਤ ਕਰਾ ਸਕਦਾ ਜੀ ਤੁਹਾਨੂੰ? ਤੁਸੀਂ ਕਦੀ ਇਹ ਲਫ਼ਜ਼ ਨਾ ਵਰਤਣਾ ਕਿ ਮਹਾਰਾਜ ਵੱਲੋਂ ਇਹਨੂੰ ਮਾਰ ਮਾਰ ਵੱਜੀ ਨਾ ਕਹਿਣਾ।
ਜੀ।
ਤੁਸੀਂ ਇਸ ਅੰਗ ਤੋਂ ਲੈਣਾ ਕਿ ਹੋ ਸਕਦਾ ਮਹਾਰਾਜ ਇਹਨੂੰ ਕੀਰਤਨ ਦੀ ਦਾਤ ਦੇਣਾ ਚਾਹੁੰਦੇ ਹੋਣ, ਕੋਈ ਬਹਾਨਾ ਬਣਾਉਣਾ ਚਾਹੁੰਦੇ ਹੋਣ, ਜਾਂ ਇਹਦਾ ਕੋਈ ਐਸਾ ਕਰਮ ਹੋਵੇ ਜਿਹਦੇ ਕਰਕੇ ਇਹਨੂੰ ਅੱਖਾਂ ਨਾ ਮਿਲੀਆਂ ਹੋਣ। ਪਰ ਜੇ ਇਹਨੂੰ ਦੁਨੀਆ ਭਰ ਦੇ ਸੁੱਖ ਵੇਖਣੇ ਹੋਣ ਤੇ ਇੱਥੇ ਇਹਨੂੰ ਮਹਾਰਾਜ ਨੇ ਦਿੱਤੇ ਆ। ਪਲੱਸ ਇਹਦਾ ਤੁਸੀਂ ਨਾ ਅੱਖਾਂ ਹੋਣ ਕਰਕੇ ਇਹਦੀ ਇੰਟਰਵਿਊ ਕਰਨ ਆਏ ਹੋ, ਹੋ ਸਕਦਾ ਇਹਦੇ ਅੱਖਾਂ ਹੁੰਦੀਆਂ ਤੁਸੀਂ ਇੰਟਰਵਿਊ ਕਰਨ ਵੀ ਨਾ ਆਉਂਦੇ। ਅਗਲੀ ਗੱਲ ਮੈਂ ਕਹਾਂ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਮੈਂ ਕਹਿੰਦਾ ਇਹ ਮਹਾਰਾਜ ਦਾ ਬਖਸ਼ਿਆ ਹੋਇਆ ਬੱਚਾ ਵਾ ਜਿਹੜਾ ਮਹਾਰਾਜ ਦਾ ਕੀਰਤਨ ਕਰਦਾ। ਐਸ ਵਿਦਿਆਲੇ ਵਿੱਚ ਸਵੇਰੇ ਵੀ ਇਹ ਜ਼ਬਾਨੀ ਨਿਤਨੇਮ ਕਰਦਾ, ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਦਾ, ਆਰਤੀ ਦੀ ਹਾਜ਼ਰੀ ਭਰਦਾ, ਸਾਰਾ ਦਿਨ ਇਦਾਂ ਮਾਲਾ ਫੜ ਕੇ ਭਾਈ ਸਾਹਿਬ ਵਾਹਿਗੁਰੂ ਸਿਮਰਨ ਕਰਦਾ। ਮੈਂ ਇਹ ਕਹਾਂ ਕਿ ਆ ਜਿਹੜਾ ਸਾਡਾ ਸੰਤ ਹਰਦੇਵ ਸਿੰਘ ਸੰਗੀਤ ਵਿਦਿਆਲਾ ਪਿੰਡ ਪੰਡੋਰੀ ਮਹਿਮਾ ਸ਼੍ਰੀ amritsar ਹੈ, ਉਹ ਇਹੋ ਜਿਹੇ ਬੱਚਿਆਂ ਕਰਕੇ ਆਬਾਦ ਆ। ਕਾਰਨ ਕੀ ਕਿ ਇਹ ਭਜਨ ਬੰਦਗੀ ਇੰਨਾ ਕਰਦੇ।
ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹੰਦਾ। ਜਿੱਥੇ ਬੈਠ ਕੇ ਸਾਧ ਜਨ ਨਾਮ ਜਪਦੇ ਆ ਨਾ, ਸਾਧੂ ਕੋਈ ਵੀ, ਉਹ ਥਾਂ ਸੋਭਾ ਪਾਉਂਦਾ। ਅੱਜ ਇਹਨਾਂ ਬੱਚਿਆਂ ਕਰਕੇ ਇਹ ਥਾਂ, ਕਿਉਂਕਿ ਜਿਨ੍ਹਾਂ ਸੰਤਾਂ ਦੇ ਨਾਂ ਤੇ ਵਿਦਿਆਲਾ ਵਾ ਨਾ, ਸੰਤ ਹਰਦੇਵ ਸਿੰਘ ਲੂਲੋਂ ਵਾਲੇ, ਉਹ ਬਹੁਤ ਬੰਦਗੀ ਵਾਲੀ ਰੂਹ ਸਨ, ਕੀਰਤਨ ਕਰਦੇ ਸਨ, ਤੇ ਇਹ ਅੱਗੋਂ ਹੁਣ ਬੰਦਗੀ ਕਰਦੇ ਆ, ਨਾਮ ਜਪਦੇ ਆ, ਤੇ ਇਹ ਜਿਹੜਾ ਥਾਂ ਵਾ ਇਹਨੂੰ ਭਾਗ ਲੱਗੇ। ਸਿਰਫ ਮੈਂ ਤਾਂ ਤੁਹਾਨੂੰ ਇਹ ਬਚਨ ਕੀਤਾ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਆਪਾਂ ਮਾਰ ਵਗੀ ਨਹੀਂ, ਮਹਾਰਾਜ ਕਿਸੇ ਨਾਲ ਨਾ ਈਰਖਾ ਵਿਰੋਧ ਨਹੀਂ ਕਰਦੇ। ਸੋ ਇਸ ਲਈ ਮੈਂ ਤੁਹਾਨੂੰ ਬੇਨਤੀ ਕੀਤੀ, ਕਈ ਬੰਦੇ ਹੁੰਦੇ ਉਹਨਾਂ ਦੇ ਵਿਚਾਰਿਆਂ ਦੀ ਲੱਤ ਨੂੰ ਕੋਈ ਪ੍ਰੋਬਲਮ ਆਈ ਹੁੰਦੀ ਹੈ, ਉਹ
ਕਿਉਂਕਿ ਜਿੱਦਾਂ ਅਸੀਂ ਪਿਛਲੀ ਵਾਰ ਵੀ ਇੱਥੇ ਇੱਕ ਵੀਡੀਓ ਕੀਤੀ ਸੀ ਜਿਸ ਦੇ ਵਿੱਚ ਇੱਕ ਬੱਚੇ ਦੀ ਬਾਂਹ ਨਹੀਂ ਸੀ।
ਹਾਂ ਬਾਂਹ ਨਹੀਂ ਸੀ ਉਹ ਟੁੱਟ ਗਈ, ਪਰ ਵੇਖੋ ਉਹ ਨਾ ਬਾਂਹ ਹੋਣ ਦੇ ਕਾਰਨ ਫਿਰ ਵੀ ਮਹਾਰਾਜ ਨੇ ਉਹਨੂੰ ਆਪਣੀ ਕੀਰਤੀ ਬਖਸ਼ਤੀ, ਕੀਰਤਨ ਬਖਸ਼ ਦਿੱਤਾ। ਜਿਨ੍ਹਾਂ ਨੂੰ ਮਹਾਰਾਜ ਆਪਣਾ ਨਾਮ ਬਖਸ਼ ਦਿੰਦੇ, ਸਮਝ ਲਓ ਸਭ ਤੋਂ ਵੱਧ ਪਿਆਰ ਉਸ ਬੱਚੇ ਨੂੰ ਗੁਰੂ ਮਹਾਰਾਜ ਕਰਦੇ ਆ। ਆਪ ਲੈ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਮਹਾਰਾਜ ਜਿਹਨੂੰ ਪਿਆਰ ਕਰਦੇ ਆ ਨਾ, ਉਹਨੂੰ ਆਪਣਾ ਨਾਮ ਬਖਸ਼ਿਸ਼ ਕਰ ਦਿੰਦੇ ਆ। ਤੇ ਜਿਨ੍ਹਾਂ ਬੱਚਿਆਂ ਨੂੰ ਨਾਮ ਦਿੱਤਾ ਹੈ, ਕੀਰਤਨ ਦਿੱਤਾ ਹੈ, ਸਭ ਤੋਂ ਵੱਧ ਮਹਾਰਾਜ ਕੀਰਤਨ ਵਾਲਿਆਂ ਨੂੰ ਕਹਿੰਦੇ ਆ ਭਲੋ ਭਲੋ ਰੇ ਕੀਰਤਨੀਆਂ। ਸੋ ਇਸ ਤਰ੍ਹਾਂ ਇਹ ਬੱਚੇ ਜਿਹੜੇ ਆ ਬਹੁਤ ਵੱਡਿਆਂ ਭਾਗਾਂ ਵਾਲੇ ਆ। ਠੀਕ ਆ, ਨਹੀਂ ਅੱਖਾਂ ਹੈਗੀਆਂ, ਹੋ ਸਕਦਾ ਅਗਲੇ ਜਨਮ ਵਿੱਚ ਇੰਨੀ ਵੱਡੀ ਇਹ ਪ੍ਰਾਪਤੀ ਕਰਕੇ ਜਾਣ, ਕਿਉਂਕਿ ਇੱਥੇ ਨਾਮ ਜਪਦੇ ਆ, ਮਹਾਰਾਜ ਚਰਨਾਂ ਨਾਲ ਜੁੜੇ ਆ। ਤਾਂ ਇਹਨਾਂ ਬੱਚਿਆਂ ਨੂੰ ਮਤਲਬ ਬਾਣੀ ਦੀ ਸੋਝੀ ਜਿਹੜੀ ਆ ਅੱਖਾਂ ਵਾਲਿਆਂ ਨਾਲੋਂ ਜ਼ਿਆਦਾ ਹੁੰਦੀ ਆ। ਤੁਸੀਂ ਵੇਖੋ ਭਾਈ ਲਖਵਿੰਦਰ ਸਿੰਘ ਜੀ ਦਰਬਾਰ ਸਾਹਿਬ ਕੀਰਤਨ ਕਰਦੇ, ਕਿੰਨੀ ਦੁਨੀਆ ਉਹਨਾਂ ਦਾ ਕੀਰਤਨ ਸੁਣਦੀ। ਉਹਨਾਂ ਤੋਂ ਪਹਿਲਾਂ ਅਤੀ ਸਤਿਕਾਰਯੋਗ ਭਾਈ ਗੁਰਮੇਜ ਸਿੰਘ ਜੀ, ਜਿਨ੍ਹਾਂ ਨੂੰ ਅਕਾਲ ਤਖਤ ਅਕਾਲ ਤਖਤ ਸਾਹਿਬ ਨੇ ਬੜਾ ਵੱਡਾ ਸਨਮਾਨ ਦੇ ਕੇ ਨਿਵਾਜਿਆ। ਅੱਖਾਂ ਭਾਵੇਂ ਨਹੀਂ ਹੈਗੀਆਂ, ਪਰ ਜਿਹੜਾ ਉਹਨਾਂ ਨੇ ਕੰਮ ਕਰਤਾ ਉਹ ਤੇ ਅੱਖਾਂ ਵਾਲੇ ਵੀ ਨਹੀਂ ਕਰ ਸਕੇ। ਆਪ ਜੀ ਨੂੰ ਸ਼ਾਇਦ ਪਤਾ ਹੋਵੇ ਕਿ ਨਾ, ਉਹਨਾਂ ਨੇ ਬਰੇਲ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਛਾਪਿਆ। ਉਹ ਰਹਿੰਦੀ ਦੁਨੀਆ ਤੱਕ ਲੋਕ ਬਰੇਲ ਭਾਸ਼ਾ ਤੋਂ ਮਹਾਰਾਜ ਸਾਹਿਬ ਦਾ ਪਾਠ ਕਰਨਗੇ, ਇਹਨਾਂ ਦੇ ਵਰਗੇ ਲੋਕ। ਸੋ ਇਹ ਇਹ ਬਹੁਤ ਵੱਡੇ ਕੰਮ ਨੇ, ਅਸੀਂ ਅੱਖਾਂ ਵਾਲੇ ਵੀ ਉਹ ਕੰਮ ਨਹੀਂ ਕਰ ਸਕਦੇ ਜੋ ਇਹ ਕੰਮ ਕਰ ਜਾਂਦੇ ਆ।
ਭਾਈ ਸਾਹਿਬ ਜੀ, ਇੱਕ ਲਾਸਟ ਸਵਾਲ ਹੈ ਕਿ ਕਿਉਂਕਿ ਇਹ ਜਿਹੜੇ ਕੰਮ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਕਿਉਂਕਿ ਇੱਕ ਤਰ੍ਹਾਂ ਦੀ ਇਹ ਵੀ ਸੇਵਾ ਜਦੋਂ ਬੱਚਿਆਂ ਦੀ ਇਸ ਤਰ੍ਹਾਂ ਦੇ ਨਾਲ ਕਲਾਸ ਵੀ ਲੈਣੀ, ਉਹਨਾਂ ਦੇ ਗੁਰੂ ਬਣ ਕੇ ਉਹਨਾਂ ਦੇ ਅੱਗੇ ਆਏ ਹੋ, ਕਿਉਂਕਿ ਉਹਨਾਂ ਨੂੰ ਰਾਗ ਦੇ ਵਿੱਚ ਕਹਿ ਲਈਏ ਜਾਂ ਗੁਰੂ ਸਾਹਿਬ ਨਾਲ ਜੋੜਨ ਦੇ ਵਿੱਚ ਇੱਕ ਵੱਡਾ ਹੱਥ ਆ ਤੁਹਾਡਾ ਵੀ, ਕਿਉਂਕਿ ਇੱਕ ਵੱਡੀ ਬਹੁਤ ਵੱਡੀ ਸੇਵਾ ਤੁਸੀਂ ਨਿਭਾ ਰਹੇ ਹੋ, ਕਿਉਂਕਿ ਇਹ ਅਸਲ 'ਚ ਕੰਮ ਹੁੰਦੇ ਨੇ ਵੱਡੀਆਂ ਸੰਸਥਾਵਾਂ ਦੇ। ਤਾਂ ਲੱਗਦਾ ਨਹੀਂ ਕਿ ਸੰਸਥਾਵਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੀਗਾ ਇਹਨਾਂ ਕੰਮਾਂ ਦੇ ਵਿੱਚ, ਇਹਨਾਂ ਸੇਵਾ ਦੇ ਵਿੱਚ, ਕਿਉਂਕਿ ਇਸ ਦੇ ਨਾਲ ਜਿਹੜਾ ਹੋਰ ਵੀ ਜਿਹੜੇ ਲੋਕ ਜਿਹੜੇ ਬੱਚੇ ਹੈਗੇ ਕਈ ਰਹਿ ਵੀ ਜਾਂਦੇ ਨੇ, ਕਿਉਂਕਿ ਕਈਆਂ ਨੂੰ ਨਹੀਂ ਵੀ ਪਤਾ ਲੱਗਦਾ ਕਿ ਗੁਰੂ ਨਗਰੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿੱਦਾਂ ਤੁਸੀਂ ਸਿਖਾ ਰਹੇ ਹੋ, ਇਦਾਂ ਹੋਰ ਵੀ ਜਿਹੜੇ ਕਲਾਸਿਸ ਹੋਣੀਆਂ ਚਾਹੀਦੀਆਂ ਜਾਂ ਹੋਰ ਸੰਸਥਾ ਹੋਣੀਆਂ ਚਾਹੀਦੀਆਂ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਮਹਾਰਾਜ ਫੁਰਨਾ ਬਖਸ਼ ਦਿੰਦੇ ਆ, ਜਿਹਨੂੰ ਜਿਹਨੂੰ ਫੁਰਨਾ ਬਖਸ਼ਦੇ ਆ ਉਹ ਇਹ ਬੰਨੇ ਆਪੇ ਲੱਗ ਜਾਂਦਾ। ਕੋਈ ਵੱਡੀ ਸੰਸਥਾ ਵੀ ਕਰਦੀਆਂ ਨੇ ਆਪੋ ਆਪਣੀ ਥਾਂ ਤੇ ਜਿੰਨਾ ਵੀ ਯਤਨ ਕਰਦੀਆਂ ਨੇ, ਪਰ ਚਲੋ ਅਸੀਂ ਮਹਾਰਾਜ ਚਰਨਾਂ 'ਚ ਅਰਦਾਸ ਕੀਤੀ ਸੀ ਵੀ ਸੱਚੇ ਪਾਤਸ਼ਾਹ ਜਿੰਨਾ ਵੀ ਹੋ ਸਕੇ ਅਸੀਂ ਆਪਣਾ ਗੁਣ ਵੰਡ ਕੇ ਜਾਵਾਂਗੇ। ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਸਾਨੂੰ ਇਹ ਫੁਰਨਾ ਆਇਆ, ਉਦੋਂ ਸਾਡਾ ਕੋਈ ਐਡਾ ਭਿਆਨਕ ਐਕਸੀਡੈਂਟ ਹੋਇਆ ਸੀਗਾ ਵੀ ਉਹਦੇ ਵਿੱਚੋਂ ਸਾਡੀ ਜਾਨ ਬਚੀ ਸੀ, ਤੇ ਅਸੀਂ ਸੋਚਿਆ ਸੀ ਕਿ ਹੁਣ ਜੇ ਜਾਨ ਦੁਬਾਰਾ ਮਿਲੀ ਹੈ ਨਾ, ਤੇ ਇਹਨੂੰ ਕਿਸੇ ਐਸੇ ਕਾਰਜ ਵਿੱਚ ਲਾ ਕੇ ਜਾਣਾ ਵੀ ਜਿਹਦੇ ਨਾਲ ਅਸੀਂ ਵਧੀਆ ਸੇਵਾ ਕਰ ਸਕੀਏ। ਤੋ ਮੈਂ ਪੰਕਤੀ ਸੁਣੀ ਸੀ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਗੁਰ ਸ਼ਬਦ ਸਿਖਾਏ ਕਾ। ਉਹ ਜਿਹੜਾ ਪੰਕਤੀ ਭਾਈ ਗੁਰਦਾਸ ਜੀ ਦੀ, ਉਹ ਕਹਿੰਦੇ ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰਨ ਦੇ ਬਰਾਬਰ ਆ ਕਿਸੇ ਇੱਕ ਬੰਦੇ ਨੂੰ ਇੱਕ ਸ਼ਬਦ ਸਿਖਾ ਦੇਣਾ। ਤੋ ਮੇਰੇ ਮਨ ਚ ਆਇਆ ਸੀ ਮਹਾਰਾਜ ਨੇ ਮੈਨੂੰ ਬੜੇ ਭਾਗ ਲਾਏ ਆ ਸ਼ਬਦ ਦੇ ਸਦਕਾ, ਤੇ ਚਲੋ ਅਸੀਂ ਵੀ ਗਾਂਹ ਹੁਣ ਬੱਚਿਆਂ ਨੂੰ ਸਿਖਾਈਏ। ਤੇ ਕਾਫੀ ਸਾਲਾਂ ਤੋਂ ਫਿਰ ਮੈਂ ਆਪਣੇ ਘਰ ਤੋਂ ਪਹਿਲਾਂ ਸਟਾਰਟ ਕੀਤਾ, ਇੱਕ ਇੱਕ ਦੋ ਦੋ ਬੱਚੇ ਰੱਖ ਕੇ ਘਰੇ ਮੈਂ ਸਿਖਾਉਂਦਾ ਸੀਗਾ। ਬਾਅਦ ਵਿੱਚ ਭਾਈ ਅਜੇ ਸਿੰਘ ਰਠੌੜ ਵਰਗਿਆਂ ਨੇ, ਪ੍ਰੇਮੀਆਂ ਨਾਲ ਰਲ ਕੇ ਬੰਬੇ ਵਾਲਿਆਂ ਨੇ ਤੇ ਇਹ ਮੈਨੂੰ ਵਿਦਿਆਲਾ ਬਣਵਾਤਾ, ਤੇ ਹੁਣ ਮੈਂ ਇੱਥੇ ਸਿਖਾਉਣ ਦੀ ਸੇਵਾ ਕਰਦਾ। ਅੱਗੋਂ ਮੈਂ ਵੱਡੀਆਂ ਸੰਸਥਾਵਾਂ ਨੂੰ ਕਹਿਣਾ ਵੀ ਅਸੀਂ ਸਦਾ ਤੇ ਇੱਥੇ ਬੈਠੇ ਨਹੀਂ ਰਹਿਣਾ, ਤੇ ਅਸੀਂ ਚਾਹੁੰਦੇ ਹਾਂ ਵੀ ਆਹ ਜਿਹੜੇ ਬੱਚੇ ਆ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੈਗੇ ਜਾਂ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ, ਤੇ ਮੈਂ ਵੱਡੇ ਵੱਡੇ ਜਿਹੜੇ ਸਿੱਖ ਪੰਥ ਵਿੱਚ ਬਹੁਤ ਵੱਡੀਆਂ ਸੇਵਾਵਾਂ ਕਰਦੇ ਆ, ਵੱਡੀਆਂ ਸੰਸਥਾਵਾਂ ਕਹਿ ਲਾਂ, ਨਾ ਕਿਸੇ ਦਾ ਨਾਂ ਲਵਾਂ, ਜਿੰਨੀਆਂ ਵੀ ਕੌਮ 'ਚ ਲੰਗਰ ਲਾਉਣ ਵਾਲੀਆਂ ਸੰਸਥਾਵਾਂ ਵਾਂ ਜਾਂ ਹੋਰ ਤਰੀਕੇ ਨਾਲ ਸਮਾਜ ਸੇਵਾ ਕਰਨ ਵਾਲੀਆਂ ਸੰਸਥਾਵਾਂ ਵਾਂ, ਮੈਂ ਉਹਨਾਂ ਨੂੰ ਬੇਨਤੀ ਅੱਜ ਤੁਹਾਡੇ ਮਾਧਿਅਮ ਰਾਹੀਂ ਕਰਨ ਲੱਗਾ ਕਿ ਮੈਨੂੰ ਨਾ ਪੈਸੇ ਦੇ ਕੇ ਜਾਇਓ, ਕਿ ਮੈਂ ਪੈਸੇ ਨਹੀਂ ਮੰਗਦਾ ਤੁਹਾਡੇ ਕੋਲੋਂ। ਮੈਂ ਕਹਿੰਦਾ ਵੀ ਜਿੰਨੇ ਮੇਰੇ ਕੋਲ ਬੱਚੇ ਹੈਗੇ ਆ, ਕੋਈ ਵੀ ਸੰਸਥਾ ਹੋਵੇ ਜਾਂ ਕੋਈ ਵੀ ਬਿਜ਼ਨਸਮੈਨ ਬੰਦਾ ਹੋਵੇ ਜਿਹੜਾ ਸੇਵਾ ਕਰਨਾ ਚਾਹੁੰਦਾ, ਉਹ ਇੱਥੇ ਇਹਨਾਂ ਬੱਚਿਆਂ ਵਾਸਤੇ ਨਾ ਸਾਨੂੰ ਮਕਾਨ ਬਣਾ ਦੇਵੇ, ਜਗ੍ਹਾ ਸਾਡੇ ਕੋਲ ਹੈਗੀ ਆ। ਤਾਂ ਮੈਂ ਇਹਨਾਂ ਸਾਰਿਆਂ ਬੱਚਿਆਂ ਦਾ ਘਰ ਬਣਿਆ ਹੋਇਆ ਵੇਖਣਾ ਚਾਹੁੰਦਾ। ਮੇਰੀ ਇੱਕ ਦਿਲੀ ਇੱਛਾ ਕਿ ਇਹਨਾਂ ਬੱਚੇ ਜਿਹੜੇ ਹੁਣ ਮੇਰੇ ਕੋਲ ਆਏ ਆ, ਕਈਆਂ ਦੇ ਮਾਈ ਬਾਪ ਨਹੀਂ ਹੈਗੇ, ਕਈਆਂ ਦੀਆਂ ਅੱਖਾਂ ਨਹੀਂ ਹੈਗੀਆਂ, ਕਈਆਂ ਦੀਆਂ ਲੱਤਾਂ ਨਹੀਂ ਹੈਗੀਆਂ, ਉਹ ਵਿਚਾਰੇ ਸਾਰੀ ਉਮਰ ਕਿੱਥੇ ਘਰ ਬਣਾਉਣਗੇ? ਤੇ ਚੱਲ ਜੇ ਮਹਾਰਾਜ ਨੇ ਆਪਾਂ ਨੂੰ ਇੱਥੇ ਜਗ੍ਹਾ ਬਖਸ਼ੀ ਆ, ਤੇ ਮੈਂ ਸਾਰੇ ਪ੍ਰੇਮੀਆਂ ਨੂੰ ਕਹਿਣਾ ਵੀ ਤੁਸੀਂ ਆਪਣੇ ਮਾਂ-ਬਾਪ ਦੇ ਨਾਂ ਤੇ ਹੀ ਕਮਰਾ ਪਵਾ ਲਓ। ਤੁਸੀਂ ਬੜੇ ਬੜੇ ਵੱਡੇ ਗੁਰਦੁਆਰੇ ਉਸਾਰਤੇ ਆ, ਮੁਬਾਰਕ ਹੈ, ਵੱਡੀਆਂ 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 ਸਰਾਵਾਂ ਉਸਾਰੀਆਂ, ਮੁਬਾਰਕ ਹਨ, ਤੁਸੀਂ ਸੇਵਾ ਕਰਦੇ ਹੋ। ਪਰ ਮੈਂ ਚਾਹੁੰਦਾ ਮੇਰੇ ਕੋਲ ਜਗ੍ਹਾ ਹੈਗੀ ਆ, ਗੁਰਦੀਪ ਸਿੰਘ ਵਰਗਿਆਂ ਨੂੰ ਇੱਕ ਇੱਕ ਘਰ ਦੇ ਦਈਏ, ਅਸੀਂ ਇਹਨਾਂ ਦੇ ਵਿਆਹ ਕਰ ਦਈਏ, ਅੱਗੋਂ ਇਹਨਾਂ ਦਾ ਸੰਸਾਰ ਚੱਲੇ, ਅੱਗੋਂ ਜਿਹੜੇ ਇਹਨਾਂ ਦੇ ਬੱਚੇ ਹੋਣ ਉਹ ਵੀ ਗੁਰਮਤਿ ਨਾਲ ਜੁੜਨ। ਹੋਰ ਵੀ ਮੇਰੇ ਕੋਲ ਕਾਫੀ ਸਾਰੇ ਬੱਚੇ ਜਿਨ੍ਹਾਂ ਦੇ ਘਰ ਨਹੀਂ ਹੈਗੇ। ਤੋ ਮੇਰੀ ਸਿੱਖ ਸੰਗਤ ਨੂੰ ਇਹ ਬੇਨਤੀ ਆ ਕਿ ਇੱਥੇ amritsar ਸਾਹਿਬ ਆਓ ਜਾਂ ਮੇਰੇ ਨੰਬਰ ਤੇ ਅਠਾਨਵੇਂ ਇੱਕ ਸੌ ਤਰਤਾਲੀ ਦਸ ਛੇ ਸੌ ਇੱਕ ਨੌਂ ਅੱਠ ਇੱਕ ਚਾਰ ਤਿੰਨ ਇੱਕ ਜ਼ੀਰੋ ਛੇ ਜ਼ੀਰੋ ਇੱਕ ਤੇ ਕਾਲ ਕਰੋ, ਤਾਂ ਮੈਂ ਤੁਹਾਨੂੰ ਸਾਰਾ ਦੱਸੂਗਾ ਵੀ ਕਿੱਦਾਂ ਤੁਸੀਂ ਸੇਵਾ ਕਰ ਸਕਦੇ ਆ।
ਟਰਸਟ ਬਣਿਆ ਵਾ, ਚਾਹੇ ਟਰਸਟ ਵਿੱਚ ਤੁਸੀਂ ਸੇਵਾ ਦੇ ਸਕਦੇ ਹੋ, ਚਾਹੇ ਸਿੱਧਾ ਆ ਕੇ ਕਮਰਾ ਪਵਾ ਕੇ ਦੇ ਜਾਓ, ਇਹਨਾਂ ਬੱਚਿਆਂ ਦੇ ਘਰ ਬਣਾਉਣੇ ਜ਼ਰੂਰੀ ਆ, ਕਿਉਂਕਿ ਹੁਣ ਜਿ- ਜਿਸ ਪੜਾਅ ਵਿੱਚ ਅਸੀਂ ਹੈਗੇ ਆ, ਥੋੜ੍ਹੇ ਸਮੇਂ ਬਾਅਦ ਸਰੀਰ ਜਿਹੜਾ ਉਹ ਇਸ ਤਰ੍ਹਾਂ ਤਾਂ ਨਹੀਂ ਚੱਲਣਾ, ਆਖਰਕਾਰ ਸਾਨੂੰ ਬੈਠਣਾ ਹੀ ਪੈਣਾ। ਅਸੀਂ ਇਹਨਾਂ ਨਾਲ ਰਲੇ ਰਵਾਂਗੇ ਤੇ ਇਹਨਾਂ ਦੇ ਘਰ ਬਣੇ ਹੋਣਗੇ ਤੇ ਇਹ ਜਿਹੜੀਆਂ ਜਗ੍ਹਾ ਵਾ ਇਹ ਆਬਾਦ ਰਹਿਣਗੀਆਂ, ਤੇ ਆਉਣ ਵਾਲਾ ਸਮਾਂ ਪੰਥ ਵਾਸਤੇ ਇਦਾਂ ਦੇ ਪ੍ਰਚਾਰਕ ਕੀਰਤਨੀਏ ਅਸੀਂ ਇੱਥੋਂ ਬੈਠੇ ਤਿਆਰ ਕਰ ਸਕਦੇ ਹਾਂ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਬੇਨਤੀ ਕਰਦਾ ਕਿ ਕੌਮ ਦੇ ਬੱਚਿਆਂ ਨੂੰ ਸੰਭਾਲੋ। ਜੇ ਕੌਮ ਦੇ ਬੱਚਿਆਂ ਨੂੰ ਸੰਭਾਲੋਗੇ ਤਾਂ ਤੁਹਾਡੀ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਮਜ਼ਬੂਤ ਰਹਿਣੀ ਆ, ਨਹੀਂ ਤੇ ਜੇ ਆਪਾਂ ਬੱਚਿਆਂ, ਹੁਣ ਵੇਖੋ ਕਿੱਡਾ ਵੱਡਾ ਕੰਮ ਦਿੱਲੀ ਕਮੇਟੀ ਨੇ ਕੀਤਾ, ਐਡਾ ਐਡਾ ਵੱਡਾ ਸਨਮਾਨ ਦੇ ਕੇ ਨਵਾਜ ਰਹੇ ਹੈ। ਤੋ ਸਨਮਾਨ ਵੀ ਦਿਓ ਤੇ ਨਾਲ ਨਾਲ ਇਹੋ ਜਿਹੇ ਬੱਚਿਆਂ ਨੂੰ ਸੰਭਾਲੋ ਵੀ, ਮੇਰੀ ਇਹ ਬੇਨਤੀ।
ਜੀ। ਤਾਂ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਅੱਜ ਸਾਂਝੀਆਂ ਕੀਤੀਆਂ ਨੇ ਗੁਰਦੀਪ ਸਿੰਘ ਹੋਣਾ ਦੀਆਂ, ਜਿਨ੍ਹਾਂ ਨੂੰ ਕੀ ਅੱਖਾਂ ਤੋਂ ਤਾਂ ਨਹੀਂ ਦਿਖਦਾ, ਲੇਕਿਨ ਮਨ ਦੀਆਂ ਅੱਖਾਂ ਦੇ ਨਾਲ ਜ਼ਰੂਰ ਗੁਰੂ ਸਾਹਿਬ ਜੀ ਦੇ ਨਾਲ ਜੁੜੇ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਇਹੋ ਜਿਹੀ ਤਸਵੀਰ ਜਿਹੜੀ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।